ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Hussan, welcome back new video. ਅੱਜ ਦਾ ਜਿਹੜਾ ਟੌਪਿਕ ਆ ਬਹੁਤ ਹੀ ਸੀਰੀਅਸ ਆ। ਤੁਸੀਂ ਦੇਖਿਆ ਵੀ Karan Aujla London Show ਦੇ ਵਿੱਚ ਕੀ ਹੋਇਆ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਦੇਖੋ।
Your shoes and shit. Was it you? What are you trying to do, dog? Come on, please. I don't want to say anything wrong. Be respectful. You can't be throwing your shoes off. Do that shit, yo. I can't sign that like that, bro. Come on, dog. You look like you're younger than me. On this shit. It's okay, yo. Don't worry. Be easy. Don't worry. Come on. ਇੰਨਾ ਮਾੜਾ ਤਾਂ ਨਹੀਂ ਗਾ ਰਿਹਾ, ਜੁੱਤੀਆਂ ਲਾ ਲਾ ਮਾਰੀ ਜਾਂਦੇ। What's wrong, dog?
ਤੁਸੀਂ ਵੀਡੀਓ ਦੇਖ ਲਈ ਸਾਰਿਆਂ ਨੇ ਕਿ Karan Aujla ਬਾਈ ਦੇ ਸਟੇਜ ਦੇ ਵਿੱਚ, ਸਟੇਜ ਤੇ ਯੂਕੇ London Show ਕਰ ਰਿਹਾ ਸੀ, ਉਹਦੇ Boot ਲਾਹ ਕੇ ਮਾਰਿਆ। ਕੀ ਸਾਬਤ ਕਰਨਾ ਚਾਹੁੰਦੇ ਤੁਸੀਂ ਯਾਰ? ਕੀ ਸਾਬਤ ਕਰਨਾ ਚਾਹੁੰਦੇ? ਕੀ ਇੱਦਾਂ ਸਾਬਤ ਕਰਨਾ ਚਾਹੁੰਦੇ ਆ? ਦੱਸੋ ਤਾਂ ਸਹੀ। ਐਡਾ ਵੱਡਾ ਸਿੰਗਰ, ਐਡਾ ਵੱਡਾ ਸੈਲੀਬ੍ਰਿਟੀ, ਉਹ ਕਿੱਥੇ ਉਹਨੇ ਪੰਜਾਬ ਦਾ ਨਾਂ ਪਹੁੰਚਾਤਾ। ਇਸ ਟਾਈਮ ਟੌਪ 2 ਸਿੰਗਰਸ ਦੇ ਵਿੱਚ ਆ ਉਹ ਵਰਲਡ ਦੇ ਵਿੱਚ। ਤੁਸੀਂ ਯਾਰ ਚੱਕੇ ਯਾਰ ਦੇਖਦੇ ਨਹੀਂ, ਫਿਰ ਕਰਨ ਕੀ ਜਾਂਦੇ ਤੁਸੀਂ? ਸ਼ੋਅ ਜਿਹੜੇ ਲਾ ਰਹੇ ਆ ਉੱਥੇ ਤੱਕ ਪਹਿਲੀ ਗੱਲ ਕੋਈ ਪਹੁੰਚਦਾ ਨਹੀਂ, ਸਾਰੇ ਪੇਡ ਸ਼ੋਅ, ਟਿਕਟ ਸ਼ੋਅ ਆ ਉਹ। ਤੁਸੀਂ ਯਾਰ ਦੇਖਦੇ ਨਹੀਂ, ਕੋਈ ਚੱਕਦੇ ਨਹੀਂ। ਸਾਬਤ ਕੀ ਕਰਨਾ ਚਾਹੁੰਦੇ ਤੁਸੀਂ ਯਾਰ? ਹੱਦ ਹੀ ਹੋਈ ਪਈ ਯਾਰ। ਕਿੱਥੇ ਸੀ ਉਹ ਬੰਦਾ 8 ਸਾਲ ਦਾ ਜਿਹਨੇ ਮਾਂ ਪਿਓ ਗਵਾ ਲਏ ਤਾਂ ਅੱਜ ਵਰਲਡ ਦੇ ਵਿੱਚ ਨਾਂ ਕਰਤਾ। ਤੇ ਤੁਸੀਂ ਦੇਖਦੇ ਨਹੀਂ, ਝਾਕਦੇ ਨਹੀਂ, ਪਤਾ ਨਹੀਂ ਕਿਹੜੀ ਪਬਲਿਸਿਟੀ ਲੈਣ ਲਈ ਤੁਸੀਂ ਕਰਦੇ ਆ ਸਟੰਟ ਇਹ। ਫਿਰ ਜਾ ਕੇ ਪੋਸਟਾਂ ਪਾਉਣੀਆਂ, ਆਪਾਂ ਸਿੱਧੂ ਬਾਈ ਦੇ ਸ਼ੋਅ 'ਤੇ ਗਏ ਸੀ, ਆਪਾਂ ਦਿਲਜੀਤ ਬਾਈ ਦੇ ਸ਼ੋਅ 'ਤੇ ਗਏ ਸੀ, ਆਪਾਂ ਕਰਨ ਬਾਈ ਦੇ ਸ਼ੋਅ 'ਤੇ ਗਏ ਸੀ। ਕੀ ਯਾਰ ਦੱਸ, what is this ਯਾਰ? ਉਹਦਾ ਤਾਂ ਜੋ ਹੋਣਾ ਹੋਣਾ ਹੀ ਆ, ਉਹ ਸਰਕਾਰ ਨੇ ਜੋ ਵੀ ਕਾਨੂੰਨ ਦੇ ਮੁਤਾਬਕ ਉਹਨੂੰ ਸਜ਼ਾ ਮਿਲਣੀ ਆ, ਠੀਕ ਆ। ਤੇ ਪਰ ਇੱਦਾਂ ਅਗਲੇ ਦਾ ਮੋਰਾਲ ਡਿੱਗਦਾ। ਐਡਾ ਵੱਡਾ ਸੈਲੀਬ੍ਰਿਟੀ ਇੱਕ ਤੁਹਾਨੂੰ ਐਂਟਰਟੇਨ ਕਰ ਰਿਹਾ ਤੇ ਇੱਦਾਂ ਅਗਲੇ ਦਾ ਮੋਰਾਲ ਡਿੱਗਦਾ। ਇੰਨਾ ਟੌਪ 'ਤੇ ਜਾ ਰਿਹਾ, ਮੇਰੇ ਹਿਸਾਬ ਨਾਲ ਇਸ ਟਾਈਮ ਪੂਰੇ ਵਰਲਡ ਦੇ ਵਿੱਚ ਟੌਪ 10 ਸਿੰਗਰ ਦੇ ਵਿੱਚ ਆ ਉਹ। ਤੁਸੀਂ ਯਾਰ ਦੇਖਦੇ ਨਹੀਂ, ਝਾਕਦੇ ਨਹੀਂ, ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ। ਕਰਨ ਕੀ ਗਏ ਉੱਥੇ ਤੁਸੀਂ? ਕਿਉਂ ਜਾਂਦੇ ਉੱਥੇ? ਇੱਕ ਤੁਸੀਂ ਟਿਕਟ ਲਈ ਆ, ਇੱਕ ਪੈਸੇ ਖਰਚੇ ਆ, ਇੱਕ ਤੁਸੀਂ ਜਾ ਕੇ ਉੱਥੇ ਆਹ ਹਰਕਤਾਂ ਕਰਦੇ ਆ ਯਾਰ। ਦੱਸ ਕੀ ਸਾਬਤ ਕਰਨਾ ਚਾਹੁੰਦੇ ਆ? ਪੰਜਾਬ ਦਾ ਨਾਂ ਚਮਕਾਇਆ, ਉਹ ਕੁਛ ਗਲਤ ਕਰ ਰਿਹਾ ਯਾਰ? ਕਿੱਥੇ ਉਹਨੇ ਪੰਜਾਬ ਦਾ ਨਾਂ ਚਮਕਾਤਾ? ਹੱਦ ਆ ਯਾਰ।
ਬਹੁਤ ਦੁੱਖ ਲੱਗਾ ਮਨ ਨੂੰ ਇਹ ਦੇਖ ਕੇ ਵੀ ਇਹ ਕੀ ਹੋ ਰਿਹਾ ਪੰਜਾਬ ਦੇ ਸਿੰਗਰਾਂ ਦੇ ਨਾਲ। ਬਹੁਤ ਹੀ ਉੱਭਰਦਾ ਸਿਤਾਰਾ ਤੇ ਸਲੂਟ ਆ ਬਾਈ ਕਰਨ ਤੈਨੂੰ, ਟੈਨਸ਼ਨ ਨਹੀਂ ਲੈਣੀ, I am always with you, ਆਪਾਂ ਨਾਲ ਆ ਤੁਹਾਡੇ ਕਰਨ ਬਾਈ ਦੇ। ਯਾਰ ਸਪੋਰਟ ਕਰੋ ਬਾਈ ਨੂੰ ਯਾਰ, ਤੁਸੀਂ ਹੇਟ ਨਾ ਕਰੋ, ਸਪੋਰਟ ਕਰੋ ਯਾਰ, ਠੀਕ ਆ ਬਾਈ। ਟੈਨਸ਼ਨ ਨਹੀਂ ਲੈਣੀ ਮਾੜੀ ਮੋਟੀਆਂ, ਸਾਨੂੰ ਪਤਾ ਆਹ ਹੋਇਆ ਜਿੱਦਾਂ ਤੇ ਬਾਈ ਦੇ ਮਨ 'ਚ ਕਿਤੇ ਨਾ ਕਿਤੇ ਆਉਣੀ ਯਾਰ, ਆਹੀ ਚੀਜ਼ ਤੁਹਾਨੂੰ ਮੈਂ ਕਹਿੰਦਾ ਨਾ ਕਰੋ। ਉਹ ਇੰਨਾ ਵਧੀਆ ਕੰਮ ਕਰ ਰਿਹਾ, ਕਿਤੇ ਨਾ ਕਿਤੇ ਉਹਦੇ ਮਨ 'ਚ ਆਉਣੀ ਯਾਰ ਵੀ 100 ਨਹੀਂ 110% ਦੇ ਰਿਹਾ ਉਹ, ਫਿਰ ਵੀ ਜੁੱਤੀਆਂ ਖਾਣੀਆਂ। ਅਗਲਾ ਸੋਚਦਾ ਯਾਰ ਕਾਹਦੇ ਲਈ ਫਿਰ, ਤੇ ਅਗਲੇ ਦਾ ਮਰਾਲ ਡਿੱਗਦਾ। ਐਦਾਂ ਨਾ ਕਰੋ, ਬਾਈ ਨੂੰ ਸਪੋਰਟ ਕਰੋ ਯਾਰ, ਖਿੱਚ ਕੇ ਰੱਖ ਕਰਨ ਬਾਈ, ਟੈਨਸ਼ਨ ਨਹੀਂ ਲੈਣੀ, ਠੀਕ ਆ। ਦੇਖੋ ਕਿੱਦਾਂ ਦਾ ਸਟੇਜ ਪ੍ਰੋਗਰਾਮ ਸੀ, ਕਿੱਦਾਂ ਦਾ ਯੂਕੇ ਲੰਡਨ ਚੱਲ ਰਿਹਾ ਸੀ ਪ੍ਰੋਗਰਾਮ, ਤੇ ਤੁਸੀਂ ਕੀ ਕਰਤਾ ਯਾਰ, ਐਦਾਂ ਨਾ ਕਰੋ, ਠੀਕ ਆ। ਸਪੋਰਟ ਕਰੋ ਬਾਈ ਨੂੰ ਤੇ ਮਿਲਦੇ ਆ ਜੀ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ, ਠੀਕ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਪੋਰਟ ਕਰੋ ਕਰਨ ਬਾਈ ਨੂੰ। ਧੰਨਵਾਦ।